ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ, ਤੇ ਇੱਥੇ ਅਸੀਂ ਆਏ ਸੀ ਸਾਹਿਤਕ ਮੇਲੇ ਤੇ। ਤੇ ਇੱਥੇ ਨਾ ਇੱਕ ਬਜ਼ੁਰਗ ਬਾਪੂ ਆ ਲੈ ਕੇ ਆਏ ਜੀਪ, ਤੇ ਬਹੁਤ ਸ਼ਾਨਦਾਰ ਲੱਗੀ ਆ। ਪੁਰਾਣੇ ਜ਼ਮਾਨੇ ਵਾਲੀਆਂ ਜਿਵੇਂ ਜੀਪਾਂ, ਉਵੇਂ ਜਿਹੜਾ ਬਾਈ ਦਾ ਇਹ ਮਾਡਲ ਤਿਆਰ ਕੀਤਾ। ਮੈਨੂੰ ਐ ਲੱਗਿਆ ਜਿਵੇਂ ਕਿ ਰਾਜੇ ਮਹਾਰਾਜਿਆਂ ਕੋਲੇ ਹੁੰਦੀ ਆ, ਉਵੇਂ ਦੀ ਕੋਈ ਚੀਜ਼ ਬਣਾਈ ਹੋਈ ਆ। ਤੇ ਪਰ ਬਹੁਤ ਹੀ ਸ਼ਾਨਦਾਰ ਚੀਜ਼ ਬਣਾਈ ਹੋਈ ਆ। ਤੇ ਬਾਕੀ ਬਾਈ ਵਿਖਾ ਦਿਓ ਮਾੜਾ ਜਿਹਾ ਆਸੇ ਪਾਸੇ ਸਾਰੀ ਇਹ। ਤੇ ਆਹ ਟਾਇਰ ਟੂਰ ਸਾਰੇ ਜਿਹੜੇ ਸੇਮ ਉਵੇਂ ਹੀ ਲਾਏ ਹੋਏ ਆ। ਬਾਕੀ ਆਪਾਂ ਬਾਪੂ ਨਾਲ ਗੱਲ ਕਰਦੇ ਆ ਵੀ ਇਹ ਕਿੱਥੋਂ ਤਿਆਰ ਕਰਵਾਈ ਆ ਤੇ ਕਿੰਨੇ 'ਚ ਤਿਆਰ ਕਰਵਾਈ ਆ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਪੂ ਜੀ?
ਵਧੀਆ, ਵਧੀਆ।
ਠੀਕ ਹੈ ਜੀ। ਇਹ ਕਿੱਥੋਂ ਤਿਆਰ ਕਰਵਾਈ ਬਾਪੂ ਜੀ?
ਇਹ ਸਰਸੇ ਬਣਦੇ ਆ ਬੱਲੀ।
ਸਰਸੇ ਵਾਲੇ ਤੋਂ ਜੀ। ਤੇ ਕੀ ਕੰਪਨੀ ਦਾ ਨਾਮ ਆ?
ਗ੍ਰੀਨ ਮਾਸਟਰ ਵਾਲੇ ਆ ਇਹ।
ਅੱਛਾ।
ਆ ਵੀ ਥੱਲੇ।
ਗ੍ਰੀਨ ਮਾਸਟਰ ਵਾਲੇ ਇਹ, ਠੀਕ ਆ, ਠੀਕ ਆ। ਮੈਂ ਵੇਖ ਕੇ ਦੂਰੋਂ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਜਿਵੇਂ ਰਾਜੇ ਮਹਾਰਾਜਾ ਕੋਲੇ ਹੁੰਦੀ ਆ ਬਈ ਉਵੇਂ ਦੀ ਇਹ ਚੀਜ਼ ਆ। ਮੈਂ ਕਿਹਾ ਕਿਤੇ ਤੁਸੀਂ ਪੁਰਾਣੀ ਚੀਜ਼ ਲੈ ਕੇ ਆਏ ਹੋ। ਅੱਛਾ, ਜਾਣੀ ਕਿ ਗ੍ਰੀਨ ਮਾਸਟਰ ਕਿੱਥੇ ਬਣਦੀ ਹੈ? ਕਿਤੇ ਸਰਸੇ ਜੀ?
ਸਰਸੇ, ਸਰਸੇ, ਸਰਸੇ ਕੰਪਨੀ ਆ ਇਹਨਾਂ ਦੀ।
ਅੱਛਾ ਅੱਛਾ, ਕੰਪਨੀ ਆ। ਤੇ ਇਹ ਤੁਹਾਡੇ ਵਾਸਤੇ ਸਪੈਸ਼ਲ ਬਣਾਈ ਹੋਈ ਆ?
ਹਾਂ, ਮੇਰੇ ਵਾਸਤੇ ਸਪੈਸ਼ਲ ਹੀ ਹੈ।
ਤੁਹਾਡੇ ਵਾਸਤੇ ਕਿ ਜਾਂ ਮੁੰਡਿਆਂ ਨੇ ਬਣਾਈ ਹੋਈ ਆ ਕਿ ਤੁਹਾਡੇ ਵਾਸਤੇ?
ਮੇਰੇ ਵਾਸਤੇ ਹੀ ਆ, ਬੱਚੇ ਤਾਂ ਮੇਰੇ ਬਾਹਰ ਆ।
ਅੱਛਾ ਅੱਛਾ, ਬੰਦੇ ਸਾਰੇ ਬਾਹਰ ਆ, ਤੁਸੀਂ ਇਹਨੂੰ ਗੇੜਾ ਗੂੜਾ ਖੇਤ ਖੂਤ ਇਸੇ ਤੇ ਕੱਢਦੇ ਆ।
ਹਾਂ।
ਠੀਕ ਹੈ, ਕਿੰਨੇ ਤੇ ਚੜ੍ਹ ਜਾਂਦੀ ਇਹ ਬਾਪੂ?
ਇਹ ਜਾ ਵੜਦੀ 47 48 ਤੇ।
47 48 ਤੇ ਜਾਂਦੀ ਅੱਛਾ, ਇਹ ਚਾਰਜ ਲੱਗਦੀ ਆ?
50 ਤੇ ਵੀ ਜਾਂਦੀ ਹੈ। ਚਾਰਜ।
ਚਾਰਜ ਲੱਗਦੀ। ਕਿੰਨੇ ਘੰਟੇ ਲਾਉਣੀ ਪੈਂਦੀ ਬਾਪੂ?
3 ਘੰਟੇ, 3।
3 ਘੰਟੇ ਨਾਲ ਕਿੰਨੇ ਕਿਲੋਮੀਟਰ ਚੱਲ ਜਾਂਦੀ ਤੁਹਾਡੇ ਨਾਲ?
80 ਜਾਂਦੀ ਬਸ।
80 ਕਿਲੋਮੀਟਰ ਜਾ ਵੜਦੀ ਆ।
ਵੱਧ ਨਹੀਂ ਜਾਂਦੀ।
ਬਹੁਤ 80, ਮਤਲਬ 60 70 ਵੀ ਬੰਦਾ ਮਸਾਂ ਚਲਾਉਂਦਾ ਇੰਨੀ ਦਾ, ਹਨਾ?
ਹਾਂ, ਹਾਂ।
ਤੇ 3 ਘੰਟੇ ਫੇਰ ਲਾ ਦੇ।
ਹਾਂ।
ਦੋ ਜਣੇ ਬਿਠਾ ਕੇ ਕਿ ਤਿੰਨ ਵੀ ਬਿਠਾ ਲੈਂਦੇ ਹੋ?
ਬਾਹਰ ਨੂੰ ਤਾਂ ਚਾਰ ਦੱਬੀ ਪਾ ਜਾਣਾ।
ਅੱਛਾ।
ਦੱਬੀ ਤੁਰੀ ਜਾਂਦੀ ਹੈ।
ਦੱਬੀ ਤੁਰੀ ਜਾਂਦੀ ਹੈ ਨਾ।
ਹਾਂ।
ਤੇ ਇੰਜਣ ਇਹਦੇ ਮੂਹਰੇ ਰੱਖਿਆ ਹੋਇਆ ਕਿ ਬੈਟਰੀਆਂ ਕੋਈ?
ਬੈਟਰੀ। ਬੈਟਰਾ ਇੱਥੇ।
ਅੱਛਾ, ਕੱਲਾ ਬੈਟਰਾ ਹੀ ਆ।
ਹਾਂ।
ਇਹ ਕਿੰਨੇ 'ਚ ਤਿਆਰ ਹੋ ਗਈ ਬਾਪੂ ਇਹ?
245।
ਪੂਰਾ 245। ਇਹਦਾ ਨੰਬਰ ਨੰਬਰ ਕੋਈ ਨਹੀਂ ਮਤਲਬ ਕਿ?
ਕੁਛ ਨਹੀਂ, ਨਾ ਕੋਈ ਪੁਲਿਸ ਵਾਲਾ ਰੋਕਦਾ, ਇਹ ਕਿਹੜਾ ਪ੍ਰਦੂਸ਼ਣ ਕਰਦੀ ਹੈ।
ਅੱਛਾ, ਪੁਲਿਸ ਵਾਲਾ ਨਹੀਂ ਰੋਕਦਾਗਾ?
ਨਾ, ਉਹਨੂੰ ਪਤਾ ਪ੍ਰਦੂਸ਼ਣ ਹੀ ਨਹੀਂ ਕਰਦੀ ਇਹ।
ਠੀਕ ਆ, ਠੀਕ ਆ। ਲੈ ਬਾਈ, ਇਹ ਨਾ ਇਹਨੂੰ ਕੋਈ ਪੁਲਿਸ ਵਾਲਾ ਰੋਕਦਾ, ਨਾ ਇਹਦਾ ਕੋਈ ਨੰਬਰ ਆ। ਤੇ 80 ਕਿਲੋਮੀਟਰ ਚੱਲਦੀ ਇਹ। 3 ਘੰਟੇ ਚਾਰਜਰ ਲਾਉਣੀ ਹੈ ਤੁਸੀਂ, ਤਿੰਨ ਤੋਂ ਚਾਰ ਬੰਦੇ ਜਿੰਨੇ ਮਰਜ਼ੀ ਬਿਠਾਈ ਜਾਣ, ਸ਼ਾਹੀ ਸਵਾਰੀ ਆ। ਬਾਪੂ ਦਾ ਸਾਰਾ ਪਰਿਵਾਰ ਜਿਹੜਾ ਬਾਹਰ ਗਿਆ ਹੋਇਆ, ਬਾਪੂ ਵਾਸਤੇ ਸਪੈਸ਼ਲ ਇਹ ਬਣਾ ਕੇ ਦਿੱਤੀ 2,45,000 ਦੀ। ਬਹੁਤ ਵਧੀਆ ਚੀਜ਼ ਆ, ਸਰਸੇ ਤਿਆਰ ਹੁੰਦੀਆਂ ਬਾਈ ਜੀ। ਤੇ ਸਾਰੀ ਇੱਕ ਵਾਰੀ ਬਾਈ ਜੀ ਫੇਰ ਨਿਗਾਹ ਮਾਰ ਦਿਓ, ਮਾੜੀ ਮਰਾ ਦਿਓ ਤੁਸੀਂ ਆਸੇ ਪਾਸਿਓਂ। ਤੇ ਬਹੁਤ ਸ਼ਾਨਦਾਰ ਚੀਜ਼ ਬਣੀ ਹੋਈ ਆ ਬਾਈ, ਤੁਸੀਂ ਦੇਖ ਸਕਦੇ ਹੋ, ਬਾਹਲੀ ਨਜ਼ਾਰੇਦਾਰ ਚੀਜ਼ ਆ ਬਾਈ।
ਬਾਪੂ, ਆ ਜਿਹੜੀ ਸੁੱਚ ਲੱਗੀ, ਇਹ ਸੁੱਚ ਕੱਟ ਦਈਏ ਫਿਰ ਚੱਲਦੀ ਨਹੀਂ ਇਹ?
ਹਾਂ, ਇਹ ਇੱਥੇ ਚਾਰਜ ਲੱਗਦੀ ਹੈ ਨਾ ਇੱਥੋਂ।
ਅੱਛਾ ਅੱਛਾ।
ਆ ਤਾਂ ਥੱਲੇ ਕਰਦੀ ਆ, ਚਾਰਜ ਲੱਗਦੀ, ਚਾਰਜ ਹੋ ਬਾਪੂ, ਜਦੋਂ ਤਾਂ ਚੱਲ ਪਈ ਫਿਰ ਚੱਲ ਪਊ।
ਠੀਕ ਆ ਜੀ, ਠੀਕ ਆ।
ਇਹ ਆ ਵੇ, ਇਹ ਆ ਵੇਖ।
ਇਹ ਕੱਲੀ ਰੇਸ ਤੇ ਆ, ਕੋਈ ਗੇਅਰ ਨਹੀਂ ਇਹਦਾ ਹਨਾ?
ਆ ਵੇਖ।
ਠੀਕ ਆ।
ਆ ਹੁਣ ਬੰਦ ਕਰਤੀ ਬਸ।
ਠੀਕ ਆ, ਠੀਕ ਆ।
ਸੁੱਚ ਤੋਂ।
ਕੱਲੀ ਰੇਸ ਤੇ ਆ ਨਾ?
ਕੱਲੀ ਰੇਸ ਹੀ ਆ।
ਠੀਕ ਆ। ਸੋ ਅੱਜ ਦੀ ਵੀਡੀਓ ਜਿਹੜੀ ਆਪਣੀ ਇੱਥੋਂ ਤੱਕ ਸਮਾਪਤ ਆ। ਸੋ ਵੀਡੀਓ ਨੂੰ ਜਰੂਰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।